ਲੇਡੀਜ਼ ਨੇ ਮੈਨੂੰ ਹੱਥ ਦਿੱਤਾ, ਕਹਿੰਦੀ ਮੈਨੂੰ ਅੱਗੇ ਤੱਕ ਛੱਡ ਦਿਓ। ਮੈਂ ਚਲੋ ਕੋਈ ਗੱਲ ਨਹੀਂ, ਮੈਨੂੰ ਤਰਸ ਆਇਆ, ਮੈਂ ਚੱਲ ਇਨਸਾਨੀਅਤ ਦੇ ਤੌਰ 'ਤੇ ਮੈंने ਲਿਫਟ ਦੇਤੀ। ਮੈਨੂੰ ਘਰੇ ਬੁਲਾਇਆ ਅਤੇ ਮੈਨੂੰ ਥੋੜ੍ਹਾ ਜਿਹਾ ਐਂ ਲੱਗਿਆ ਕਿ ਉਰੇ ਕੁਛ ਗੜਬੜ ਜਿਹੀ ਹੈ। ਜਦੋਂ ਮੈਂ ਵਾਪਸ ਆਉਣ ਲੱਗਿਆ, ਪਿੱਛੋਂ ਮੈਨੂੰ ਕਿਸੇ ਬੰਦੇ ਨੇ ਧੱਕੇ ਮਾਰ ਕੇ ਅੰਦਰ ਨੂੰ ਖਿੱਚ ਲਿਆ ਅਤੇ ਖਿੱਚਿਆ ਅਤੇ ਬਸ ਉਸ ਤੋਂ ਬਾਅਦ ਮੇਰੇ ਨਾਲ ਲੁੱਟ ਖੋਹ ਕਰ ਲਈ। ਮੈਂ ਆਪਣੇ ਫਾਦਰ ਸਾਹਿਬ ਨਾਲ ਅਤੇ ਵਾਈਫ ਨਾਲ ਆਪਣੇ ਥਾਣੇ ਗਿਆ। ਉੱਥੇ ਜਾ ਕੇ ਪੁਲਿਸ ਵਾਲਿਆਂ ਨੂੰ ਕਿਹਾ ਕਿ ਮੇਰੇ ਨਾਲ ਚੱਲੋ, ਉੱਥੇ ਜਾ ਕੇ ਐਵੇਂ ਮੇਰੇ ਨਾਲ ਪੈਸੇ ਲੁੱਟ ਖੋਹ ਕਰੀ ਆ। ਫਿਰ ਰਾਤ ਨੂੰ ਜਾ ਕੇ ਅਸੀਂ ਉਹਨਾਂ ਨੂੰ ਫੜ ਲਿਆ ਸੀ। ਸਵੇਰ ਤੋਂ ਲੈ ਕੇ ਸ਼ਾਮ ਤੱਕ ਦਿਹਾੜੀ ਕਰਦਾ ਜੀ, ਪੈਸੇ ਜੋੜਦਾ, ਚਲੋ ਉਹੀ ਦਿਨ ਰਾਤ ਨੂੰ ਲੁੱਟ ਖੋਹ ਹੋ ਜਾਂਦੇ, ਉਹ ਤਾਂ ਫਿਰ ਔਖਾ ਜੀ।
ਪਟਿਆਲਾ ਦੇ ਵਿੱਚ ਇੱਕ ਹੈਰਾਨ ਕਰ ਦੇਣ ਵਾਲਾ ਪਰ ਲੋਕਾਂ ਨੂੰ ਸਾਵਧਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਉਂਦਾ ਹੈ, ਜਦੋਂ ਇੱਕ ਵਿਅਕਤੀ ਇੱਕ ਜ਼ਰੂਰਤਮੰਦ ਔਰਤ ਨੂੰ ਲਿਫਟ ਦੇਣ ਦੇ ਬਹਾਨੇ ਆਪਣੇ ਬਾਈਕ ਦੇ ਉੱਤੇ ਬਿਠਾਉਂਦਾ ਹੈ, ਪਰ ਉਹ ਔਰਤ ਉਸ ਨੂੰ ਕਿਸ ਤਰੀਕੇ ਦੇ ਨਾਲ ਆਪਣੇ ਘਰ ਲੈ ਜਾਂਦੀ ਹੈ ਅਤੇ ਘਰ ਲਿਜਾ ਕੇ ਉਸ ਦੇ ਕੋਲੋਂ ਖੋਹ ਕਰ ਲੈਂਦੀ ਹੈ। ਸਾਡੇ ਨਾਲ ਵਿਅਕਤੀ ਉਹ ਮੌਜੂਦ ਹੈ ਜਿਸ ਨਾਲ ਇਹ ਘਟਨਾ ਕੱਲ ਰਾਤ ਨੂੰ ਵਾਪਰਦੀ ਹੈ, ਜਦੋਂ ਉਹ ਇੱਕ ਔਰਤ ਨੂੰ ਲਿਫਟ ਦਿੰਦਾ ਹੈ। ਇਹ ਔਰਤ ਪਹਿਲਾਂ ਉਸ ਨੂੰ ਕਹਿੰਦੀ ਹੈ ਕਿ ਮੇਰੇ ਤੋਂ ਤੁਰਿਆ ਨਹੀਂ ਜਾ ਰਿਹਾ ਅਤੇ ਸਿਰਫ ਮੇਰੀ ਮਦਦ ਕਰੋ ਤੇ ਮੈਨੂੰ ਘਰ ਪਹੁੰਚਾ ਦਿਓ। ਜਦੋਂ ਘਰ ਲੈ ਕੇ ਜਾਂਦੀ ਹੈ ਤਾਂ ਪਾਣੀ ਪਿਲਾਉਣ ਦੇ ਬਹਾਨੇ ਉਸ ਨੂੰ ਘਰ ਦੇ ਅੰਦਰ ਬੁਲਾਉਂਦੀ ਹੈ ਅਤੇ ਉਸ ਤੋਂ ਬਾਅਦ ਉਸ ਵਿਅਕਤੀ ਦੇ ਕੋਲ ਜੋ ਕੀਮਤੀ ਚੀਜ਼ਾਂ ਹੁੰਦੀਆਂ ਨੇ, ਜਿਵੇਂ ਉਸ ਕੋਲ 5000 ਦੀ ਨਕਦੀ ਅਤੇ ਹੋਰ ਜਿਹੜਾ ਮੋਬਾਈਲ ਸੀਗਾ, ਉਹਦੇ ਮੋਟਰਸਾਈਕਲ ਦੀ ਚਾਬੀ ਸੀ, ਉਹ ਖੋਹ ਲਿੱਤਾ ਜਾਂਦਾ ਹੈ। ਗੱਲਬਾਤ ਕਰਦੇ ਹਾਂ, ਸਾਡੇ ਨਾਲ ਵਿਅਕਤੀ ਮੌਜੂਦ ਹੈ। ਸਭ ਤੋਂ ਪਹਿਲਾਂ ਭਾਜੀ, ਨਾਮ ਕੀ ਹੈ ਤੁਹਾਡਾ?
ਮੇਰਾ ਨਾਂ ਗੁਰਪ੍ਰੀਤ ਹੈ ਜੀ ਅਤੇ ਪਟਿਆਲੇ ਦਾ ਰਹਿੰਦਾ, ਭਾਦਸੋਂ ਰੋਡ 'ਤੇ ਜੀ।
ਕੀ ਕੱਲ ਰਾਤੀ ਜਿਹੜੀ ਘਟਨਾ ਵਾਪਰਦੀ ਭਾਜੀ, ਹੁੰਦਾ ਕੀ ਹੈ? ਕਿੱਥੋਂ ਤੁਸੀਂ ਆ ਰਹੇ ਸੀਗੇ? ਜਿਵੇਂ ਰੋਜ਼ਮੱਰਾ ਦੇ ਵਿਚਕਾਰ ਕੰਮ ਤੋਂ ਬੰਦਾ ਵਾਪਸ ਆਉਂਦਾ, ਉਸੇ ਤਰੀਕੇ ਘਰ ਵਾਪਸ ਆ ਰਹੇ ਸੀਗੇ?
ਹਾਂਜੀ, ਮੈਂ ਅਰਬਨ ਸਟੇਟ ਤੋਂ ਕੰਮ ਕਰਕੇ ਆ ਰਿਹਾ ਸੀਗਾ ਅਤੇ ਮੈਨੂੰ ਰੋਡ ਉੱਧਰੋਂ ਸਾਫ਼ ਲੱਗਿਆ, ਚਲੋ ਮੈਂ ਉਹੀ ਰੋਡ ਆ ਗਿਆ, ਸਰਹਿੰਦ ਰੋਡ, ਝਿੱਲ ਰੋਡ ਪੈਂਦਾ ਜੀ। ਅਤੇ ਉਸ ਰੋਡ ਤੋਂ ਆ ਰਿਹਾ ਸੀਗਾ, ਅੱਗੇ ਲੇਡੀਜ਼ ਨੇ ਮੈਨੂੰ ਹੱਥ ਦਿੱਤਾ, ਕਹਿੰਦੀ ਮੈਨੂੰ ਅੱਗੇ ਤੱਕ ਛੱਡ ਦਿਓ। ਮੈਂ ਚਲੋ ਕੋਈ ਗੱਲ ਨਹੀਂ, ਮੈਨੂੰ ਤਰਸ ਆਇਆ, ਮੈਂ ਚੱਲ ਇਨਸਾਨੀਅਤ ਦੇ ਤੌਰ 'ਤੇ ਮੈंने ਲਿਫਟ ਦੇਤੀ। ਹੁਣ ਮੈਨੂੰ ਉਹਨਾਂ ਨੇ ਘਰੇ ਬੁਲਾ ਕੇ ਜਦੋਂ ਰੋਡ 'ਤੇ ਲੈ ਕੇ ਗਿਆ ਉਹਨਾਂ ਨੂੰ, ਉਹਨਾਂ ਨੇ ਘਰੇ ਬੁਲਾ ਕੇ ਮੈਨੂੰ ਕਿਹਾ ਚਲੋ ਆ ਜਾਓ, ਪਾਣੀ ਦੀ ਘੁੱਟ ਪੀ ਲਓ, ਗਰਮੀ ਬਹੁਤ ਜ਼ਿਆਦਾ ਹੈ। ਮੈਨੂੰ ਘਰੇ ਬੁਲਾਇਆ ਅਤੇ ਮੈਨੂੰ ਥੋੜ੍ਹਾ ਜਿਹਾ ਐਂ ਲੱਗਿਆ ਕਿ ਉਰੇ ਕੁਛ ਗੜਬੜ ਜਿਹੀ ਹੈ ਅਤੇ ਮੈਨੂੰ ਉਹ ਚੀਜ਼ 'ਤੇ ਲੱਗਿਆ ਨਹੀਂ ਸੀਗਾ ਇਹਦਾ ਘਰ ਹੋਏਗਾ। ਅਤੇ ਜਦੋਂ ਮੈਂ ਵਾਪਸ ਆਉਣ ਲੱਗਿਆ, ਪਿੱਛੋਂ ਮੈਨੂੰ ਕਿਸੇ ਬੰਦੇ ਨੇ ਧੱਕੇ ਮਾਰ ਕੇ ਅੰਦਰ ਨੂੰ ਖਿੱਚ ਲਿਆ ਅਤੇ ਖਿੱਚਿਆ ਅਤੇ ਬਸ ਉਸ ਤੋਂ ਬਾਅਦ ਮੇਰੇ ਨਾਲ ਲੁੱਟ ਖੋਹ ਕਰ ਲਈ।
ਔਰਤ ਦੀ ਉਮਰ ਕਿੰਨੀ ਕੁ ਸੀਗੀ? ਵੀ ਜਿਵੇਂ ਤੁਸੀਂ ਦੱਸ ਰਹੇ ਹੋ ਕਿ ਕਿਸੇ ਵੱਡੀ ਉਮਰ ਦੀ ਔਰਤ ਸੀਗੀ ਜਿਹਨੇ ਤੁਹਾਨੂੰ ਐਵੇਂ ਇਹ ਆਪਣਾ ਇੱਕ ਕਹਿ ਦਿੰਦੇ ਆ ਕਿ ਸ਼ਿਕਾਰ ਬਣਾਇਆ ਉੱਥੇ ਜਦੋਂ ਲੁੱਟ ਖੋਹ ਕੀਤੀ ਜਾਂਦੀ ਉਸ ਤੋਂ ਪਹਿਲਾਂ।
ਉਹਨਾਂ ਦੀ ਹੈਗੀ ਸੀ 50 ਕੁ ਸਾਲ ਤੋਂ ਉੱਪਰ ਹੈਗੀ ਸੀ ਉਮਰ, 50 ਕੁ ਸਾਲ ਦੀ ਹੈ।
ਉਸ ਤੋਂ ਬਾਅਦ ਫਿਰ ਮਾਮਲਾ ਜਿਹੜਾ ਕਿੱਥੇ ਦਰਜ ਕਰਵਾਇਆ ਗਿਆ? ਫਿਰ ਤੁਸੀਂ ਉਸੇ ਵੇਲੇ ਮੌਕੇ ਦੇ ਉੱਤੇ ਜਦੋਂ ਪੁਲਿਸ ਨੂੰ ਬੁਲਾਉਂਦੇ ਹੋ ਜਾਂ ਫਿਰ ਪਹਿਲਾਂ ਪੁਲਿਸ ਕੋਲ ਥਾਣੇ ਜਾ ਕੇ ਰਿਪੋਰਟ ਲਿਖਾਈ ਜਾਂਦੀ ਹੈ?
ਨਹੀਂ, ਪਹਿਲਾਂ ਮੈਂ ਆਪਣੇ ਘਰੇ ਫੋਨ ਕਰਿਆ, ਮੇਰੇ ਨਾਲ ਐਵੇਂ ਹਾਦਸਾ ਹੋ ਗਿਆ ਅਤੇ ਮੈਂ ਵੀ ਘਬਰਾ ਗਿਆ ਸੀਗਾ ਜਦੋਂ ਕਹਿ ਰਹੇ ਸੀ ਤੈਨੂੰ ਮਾਰ ਦਾਂਗੇ, ਐਂ ਕਰ ਦਾਂਗੇ। ਅਤੇ ਫਿਰ ਮੈਂ ਆਪਣੀ ਵਾਈਫ ਨੂੰ ਫੋਨ ਕਰਿਆ, ਉਹ ਕਹਿੰਦੇ ਚਲੋ ਅਸੀਂ ਆ ਰਹੇ ਹਾਂ। ਅਤੇ ਫਿਰ ਮੈਂ ਭੱਜ ਗਿਆ ਉੱਥੋਂ, ਭੱਜਣ 'ਚ ਹੋ ਗਿਆ। ਅਤੇ ਫਿਰ ਮੈਂ ਆਪਣੇ ਫਾਦਰ ਸਾਹਿਬ ਨਾਲ ਅਤੇ ਵਾਈਫ ਨਾਲ ਆਪਣੇ ਥਾਣੇ ਗਿਆ। ਉੱਥੇ ਜਾ ਕੇ ਪੁਲਿਸ ਵਾਲਿਆਂ ਨੂੰ ਕਿਹਾ ਕਿ ਮੇਰੇ ਨਾਲ ਚੱਲੋ, ਉੱਥੇ ਜਾ ਕੇ ਐਵੇਂ ਮੇਰੇ ਨਾਲ ਪੈਸੇ ਲੁੱਟ ਖੋਹ ਕਰੀ ਆ। ਫਿਰ ਰਾਤ ਨੂੰ ਜਾ ਕੇ ਅਸੀਂ ਉਹਨਾਂ ਨੂੰ ਫੜ ਲਿਆ ਸੀਗਾ।
ਰਕਮ ਕਿੰਨੀ ਕੁ ਸੀਗੀ ਜਦੋਂ ਤੁਸੀਂ ਉੱਥੇ ਪਹੁੰਚਦੇ ਹੋ ਮੌਕੇ ਦੇ ਉੱਤੇ, ਤਾਂ ਜਦੋਂ ਲੁੱਟ ਖੋਹ ਕੀਤੀ ਜਾਂਦੀ ਉਸ ਸਮੇਂ ਜੇਬ ਦੇ ਵਿਚਕਾਰ ਪੈਸੇ ਕਿੰਨੇ ਕੁ ਸਨ ਜਿਹੜੇ ਪਏ ਹੋਏ ਸਨ, ਜਿਹੜੇ ਉਹਨਾਂ ਵੱਲੋਂ ਲੁੱਟ ਲਏ ਜਾਂਦੇ ਨੇ?
ਮੇਰੇ ਹੈਗਾ ਸੀ 5-6 ਹਜ਼ਾਰ ਰੁਪਇਆ ਹੈਗਾ ਸੀਗਾ ਮੇਰੇ ਕੋਲ, ਜੇ ਮੈਂ ਕੰਮ ਕਰਕੇ ਸ਼ਾਮ ਨੂੰ ਆਇਆ, ਕਿਉਂਕਿ ਮੈਂ ਵਾਸ਼ਿੰਗ ਮਸ਼ੀਨਾਂ ਦਾ ਕੰਮ ਕਰਦਾ।
ਤੇ ਫਿਰ ਉਸ ਤੋਂ ਬਾਅਦ ਜਦੋਂ ਪੁਲਿਸ ਮੌਕੇ ਦੇ ਉੱਤੇ ਪਹੁੰਚਦੀ ਹੈ ਤਾਂ ਕਿੰਨੇ ਕੁ ਜਿਹੜੇ ਵਿਅਕਤੀ ਹੁੰਦੇ ਨੇ ਉੱਥੋਂ ਗ੍ਰਿਫਤਾਰ ਕੀਤੇ ਜਾਂਦੇ ਨੇ ਪੁਲਿਸ ਵੱਲੋਂ?
ਇੱਕ ਲੇਡੀਜ਼ ਅਤੇ ਇੱਕ ਜੈਂਟਸ ਫੜਿਆ ਗਿਆ ਅਤੇ ਬਾਕੀ ਉੱਥੇ 4 ਲੇਡੀਜ਼ ਸੀਗੀਆਂ ਅਤੇ ਦੋ 20 ਕੁ ਸਾਲ ਕੇ ਮੁੰਡੇ ਸੀਗੇ ਅਤੇ ਇੱਕ ਜੈਂਟਸ ਸੀਗਾ, ਕਾਫੀ ਉਹ ਸੀਗਾ 35-40 ਸਾਲ ਦਾ ਹੈਗਾ ਸੀਗਾ ਉਹ। ਅਤੇ ਉਹ ਇੱਕ ਜਿਹੜੀ ਦੂਜੀ ਲੇਡੀਜ਼ ਸੀਗੀ ਉਹ ਵੀ 35-40 ਸਾਲ ਦੀ ਸੀਗੀ, ਮਗਰ ਹੈਗੇ ਸੀ 7-8 ਜਾਣੇ ਹੈਗੇ ਸੀਗੇ।
7-8 ਜਾਣੇ ਜਿਹੜੇ ਤੁਹਾਡੇ ਇਕੱਲੇ ਦੇ ਉੱਤੇ ਇੱਕ ਤਰੀਕੇ ਨਾਲ ਹਮਲਾ ਕਰ ਦਿੰਦੇ ਨੇ ਤੇ ਹਮਲਾ ਕਰਨ ਤੋਂ ਬਾਅਦ ਜਿਹੜੀ ਤੁਹਾਡੀ ਜੇਬ ਦੇ ਵਿਚਕਾਰ ਰਕਮ ਪਈ ਸੀਗੀ, ਮੋਬਾਈਲ ਸੀਗਾ ਤੇ ਬਾਈਕ ਦੀ ਚਾਬੀ ਆ, ਉਹ ਉਹਨਾਂ ਵੱਲੋਂ ਚੋਰੀ ਕਰ ਲਿਆ ਜਾਂਦਾ ਹੈ। ਇਸ ਤੋਂ ਬਾਅਦ ਜਦੋਂ ਤੁਸੀਂ ਬਾਅਦ ਵਿਚਕਾਰ ਹੁਣ ਜਦੋਂ ਮਾਮਲਾ ਦਰਜ ਹੋਇਆ ਤਾਂ ਕੁਝ ਪਤਾ ਲੱਗਿਆ ਵੀ ਕਿੰਨੇ ਕੁ ਲੋਕ ਜਿਹੜੇ ਨੇ ਪੁਲਿਸ ਵੱਲੋਂ ਗ੍ਰਿਫਤਾਰ ਕੀਤੇ ਗਏ?
ਉਹ 2 ਜਾਣੇ ਨੇ ਜੀ, ਉਹ 2 ਜਾਣੇ ਅਸੀਂ ਰਾਤ ਫੜਾਤੇ ਸੀਗੇ ਉਹਨਾਂ ਨੂੰ, ਜਦੋਂ ਪੁਲਿਸ ਵਾਲਿਆਂ ਨੂੰ ਮੈਂ ਲੈ ਕੇ ਗਿਆ ਅਤੇ ਉਹਨਾਂ ਨਾਲ ਦੀ ਨਾਲ ਫੜ ਲਏ ਸੀਗੇ।
ਨਸ਼ਾ ਕਰਨ ਵਾਲੇ ਲੱਗਦੇ ਸੀਗੇ, ਨਸ਼ੇ ਦੇ ਆਦੀ ਸਨ ਜਿਵੇਂ ਲੱਗਦਾ ਹੁੰਦਾ।
ਹਾਂਜੀ, ਉਹ ਬੰਦੇ ਨੇ ਨਸ਼ਾ ਕਰਿਆ ਹੋਇਆ ਸੀਗਾ ਜਿਹੜੇ ਸੀਗੇ ਜੀ, ਅਤੇ ਉਹਨਾਂ ਨੇ ਕਾਫੀ ਮੈਨੂੰ ਵੀ ਨੀਚੇ ਦਬਾ ਕੇ ਵੀ ਸਿੱਟਿਆ, ਉਹਨਾਂ ਨੇ ਧੱਕਾ ਧੁੱਕੀ ਕਾਫੀ ਕਰੀ ਹੈ ਜੀ।
ਮਤਲਬ ਹੁਣ ਜਦੋਂ ਗੱਲਬਾਤ ਹੁੰਦੀ ਹੈ, ਮਾਮਲਾ ਦਰਜ ਹੁੰਦਾ ਹੈ, ਗ੍ਰਿਫਤਾਰੀਆਂ ਹੁੰਦੀਆਂ ਨੇ, ਕਿਉਂਕਿ ਪੁਲਿਸ ਵੱਲੋਂ ਗੱਲ ਕਹੀ ਜਾ ਰਹੀ ਹੈ ਕਿ ਮਾਮਲਾ ਦਰਜ ਕੀਤਾ ਗਿਆ ਹੈ, ਤੇ ਹੁਣ ਅੱਗੇ ਦਾ ਕੁਝ ਪਤਾ ਲੱਗ ਰਿਹਾ ਵੀ ਅੱਗੇ ਪੁਲਿਸ ਕੀ ਕਾਰਵਾਈ ਕਰ ਰਹੀ ਹੈ? ਕਿਉਂਕਿ ਮਾਮਲਾ ਜਿਹੜਾ ਕੱਲ੍ਹ ਨੂੰ ਕਿਸੇ ਹੋਰ ਉੱਤੇ ਵੀ ਇਵੇਂ ਦਾ ਹਮਲਾ ਹੋ ਸਕਦਾ ਜਾਂ ਫਿਰ ਕਿਸੇ ਨੂੰ ਘਰ ਦੇ ਜਾ ਕੇ ਬਲੈਕਮੇਲ ਕੀਤਾ ਜਾ ਸਕਦਾ ਹੈ, ਤਾਂ ਤੁਹਾਨੂੰ ਲੱਗਦਾ ਵੀ ਇਸ ਮਾਮਲੇ ਨੂੰ ਜਿਹੜਾ ਪੁਲਿਸ ਸੀਰੀਅਸ ਹੋ ਕੇ ਲਵੇ?
ਹਾਂਜੀ ਹਾਂ, ਸੀਰੀਅਸ ਲੈਣਾ ਚਾਹੀਦਾ ਜੀ। ਕੱਲ੍ਹ ਨੂੰ ਕੋਈ ਹੋਰ ਗਰੀਬ ਬੰਦਾ ਨਾ ਕੋਈ ਐਵੇਂ ਕਰ ਜੇ, ਸਵੇਰ ਤੋਂ ਲੈ ਕੇ ਸ਼ਾਮ ਤੱਕ ਦਿਹਾੜੀ ਕਰਦਾ ਜੀ, ਪੈਸੇ ਜੋੜਦਾ, ਚਲੋ ਉਹੀ ਦਿਨ ਰਾਤ ਨੂੰ ਲੁੱਟ ਖੋਹ ਹੋ ਜਾਂਦੇ, ਉਹ ਤਾਂ ਫਿਰ ਔਖਾ ਜੀ।
ਮਾਮਲਾ ਜਿਹੜਾ ਸੀਗਾ ਪਟਿਆਲੇ ਦਾ ਦੱਸਿਆ ਜਾ ਰਿਹਾ। ਪਟਿਆਲੇ ਦੀ ਜਿਹੜੀ ਸਰਹੰਦ ਰੋਡ ਹੈ ਕਾਫੀ ਚਹਿਲ ਪਹਿਲ ਵਾਲੀ ਰੋਡ ਹੈ, ਪਰ ਜਦੋਂ ਇੱਕ ਵਿਅਕਤੀ ਇਸ ਸੜਕ ਦੇ ਉੱਤੋਂ ਆਪਣਾ ਰੋਜ਼ਮਰਰਾ ਦੀ ਤਰ੍ਹਾਂ ਆਪਣਾ ਕੰਮ ਕਰਕੇ ਘਰ ਪਰਤ ਰਿਹਾ ਹੁੰਦਾ ਤਾਂ ਉਸ ਨੂੰ ਇੱਕ ਔਰਤ ਵੱਲੋਂ ਪਹਿਲਾਂ ਰਾਹ ਦੇ ਵਿਚਕਾਰ ਰੋਕ ਕੇ ਲਿਫਟ ਮੰਗੀ ਜਾਂਦੀ ਹੈ। ਲਿਫਟ ਮੰਗਣ ਤੋਂ ਬਾਅਦ ਉਸ ਨੂੰ ਘਰ ਲਿਜਾਇਆ ਜਾਂਦਾ, ਜਿੱਥੇ ਜਾ ਕੇ ਇਹ ਗੱਲ ਕਹੀ ਜਾਂਦੀ ਹੈ ਕਿ ਪਾਣੀ ਪੀਣ ਦੇ ਲਈ ਅੰਦਰ ਆਓ, ਅਤੇ ਅੰਦਰ ਲਿਜਾ ਕੇ ਕਿਸ ਤਰੀਕੇ ਦੇ ਨਾਲ ਜੇਬ ਦੇ ਵਿਚਕਾਰ ਪਿਆ ਹੋਇਆ ਜਿਹੜਾ ਕੈਸ਼ ਹੈ ਉਹ ਵੀ ਕੱਢ ਲਿਆ ਜਾਂਦਾ ਹੈ, ਬਾਈਕ ਦੀ ਚਾਬੀਆਂ ਵੀ ਖੋਹ ਲਿੱਤੀਆਂ ਜਾਂਦੀਆਂ ਨੇ ਅਤੇ ਉਸ ਤੋਂ ਬਾਅਦ ਜਿਹੜੀ ਕੁੱਟਮਾਰ ਜਿਹੜੀ ਹੈ ਉਹ ਕੀਤੀ ਜਾਂਦੀ ਹੈ। ਇਸ ਵਿਅਕਤੀ ਦੇ ਵੱਲੋਂ ਬੜੀ ਹੀ ਮੁਸ਼ਕਲ ਦੇ ਨਾਲ ਘਰੋਂ ਬਾਹਰ ਨਿਕਲ ਕੇ ਆਪਣੀ ਜਾਨ ਜਿਹੜੀ ਹੈ ਬਚਾਈ ਜਾਂਦੀ ਹੈ। ਬਾਅਦ ਵਿਚਕਾਰ ਤ੍ਰਿਪੜੀ ਦੇ ਥਾਣਾ ਵਿਚਕਾਰ ਪਹੁੰਚ ਕੇ ਪੁਲਿਸ ਦੀ ਮਦਦ ਨਾਲ ਜਿਹੜੇ ਆਰੋਪੀ ਨੇ, ਜਿਹੜੇ ਇਸ ਕੇਸ ਦੇ ਵਿਚਕਾਰ ਫੜੇ ਗਏ ਨੇ, ਉਹਨਾਂ ਨੂੰ ਗ੍ਰਿਫਤਾਰ ਕਰਵਾਇਆ ਜਾਂਦਾ ਹੈ।
ਸਰ, ਜਿਹੜਾ ਕੱਲ੍ਹ ਰਾਤ ਇਹ ਘਟਨਾ ਵਾਪਰੀ ਹੈ, ਇੱਕ ਜਿਹੜਾ ਵਿਅਕਤੀ ਹੈ ਉਹਦੇ ਤੋਂ ਲੁੱਟ ਖੋਹ ਕੀਤੀ ਹੈ, ਕੀ ਮਾਮਲਾ ਕੀ ਸੀ ਸਰ ਇਹ ਸਾਰਾ?
ਇਹ ਜੀ ਗੁਰਪ੍ਰੀਤ ਸਿੰਘ ਹੈਗਾ ਜੀ, ਸਿਵਲ ਲਾਈਨ ਏਰੀਆ ਦਾ ਰਹਿਣ ਵਾਲਾ ਜੀ। ਇਹ ਆਪਣੇ ਮੋਟਰਸਾਈਕਲ ਤੇ ਜਾ ਰਿਹਾ ਸੀਗਾ ਰਾਤ ਨੂੰ ਤੇ ਇਹਨੂੰ ਕਿਸੇ ਲੇਡੀ ਨੇ ਲਿਫਟ ਲੈ ਕੇ ਅੱਗੇ ਜਾ ਕੇ ਆਪਣੇ ਸਾਥੀਆਂ ਦੇ ਨਾਲ ਉਹਨੂੰ ਹਥਿਆਰ ਦਿਖਾ ਕੇ ਲੁੱਟ ਕਰਨ ਦੀ ਕੋਸ਼ਿਸ਼ ਕੀਤੀ ਸੀ ਤੇ ਉਹਦੇ ਆਧਾਰ ਤੇ ਮੁਕੱਦਮਾ ਨੰਬਰ 158 ਥਾਣਾ ਤ੍ਰਿਪੜੀ ਵਿਖੇ ਦਰਜ ਕੀਤਾ ਗਿਆ।
ਤੇ ਸਰ, ਜਿਹੜਾ ਇਹ ਘਰ, ਉਹ ਕਹਿ ਰਹੇ ਨੇ ਘਰ ਲੈ ਕੇ ਜਾਇਆ ਗਿਆ, ਘਰ ਲਿਜਾਣ ਤੋਂ ਬਾਅਦ ਪਾਣੀ ਪੁੱਛਣ ਦੇ ਬਹਾਨੇ ਅੰਦਰ ਬੁਲਾ ਕੇ ਕੁੱਟਮਾਰ ਵੀ ਕੀਤੀ ਗਈ ਹੈ। ਟੋਟਲ ਵਿਅਕਤੀ ਕਿੰਨੇ ਸਨ ਇਹਦੇ ਵਿੱਚ ਤੇ ਕਿੰਨੇ ਕੁ ਗ੍ਰਿਫਤਾਰੀਆਂ ਹੋਈਆਂ?
ਇਹ ਜੀ ਬਿਲਕੁਲ ਇਹਨਾਂ ਦਾ ਤਰੀਕਾ ਵਾਰਦਾਤ ਅਲੱਗ-ਅਲੱਗ ਹੈ ਜੀ, ਕਦੇ ਕਿਸੇ ਸਬਜ਼ੀ ਵਾਲੇ ਨੂੰ, ਕਦੇ ਕਿਸੇ ਸਿਆਲ ਵੇਚਣ ਵਾਲੇ ਨੂੰ। ਇਹਨਾਂ ਵੱਲੋਂ 4-5 ਜਿਹੜੀਆਂ ਵਾਰਦਾਤਾਂ ਪਹਿਲਾਂ ਜਿਹੜੀਆਂ ਉਹਨਾਂ ਦੀ ਵੀ ਪੁਸ਼ਟੀ ਕੀਤੀ ਗਈ ਹੈ ਕਿ ਇਹਨਾਂ ਵੱਲੋਂ ਵਾਰਦਾਤਾਂ ਕੀਤੀਆਂ ਗਈਆਂ ਨੇ। ਉਸ ਗੈਂਗ ਦੇ ਦੋ ਵਿਅਕਤੀ ਗ੍ਰਿਫਤਾਰ ਕੀਤੇ ਗਏ ਹੈ, ਬਾਕੀਆਂ ਦੀ ਗ੍ਰਿਫਤਾਰੀ ਬਾਕੀ ਹੈ।
ਨਸ਼ੇ ਨਾਲ ਵੀ ਕੋਈ ਲੱਗਦਾ ਨਸ਼ਾ ਦੇ ਪੀੜਤ ਨੇ ਇਹ ਲੋਕ ਜਿਹੜੇ?
ਨਹੀਂ ਜੀ, ਨਸ਼ਾ ਪੀੜਤ ਨਹੀਂ ਹੈ ਜੀ, ਬਿਲਕੁਲ ਇਹ ਪਲੈਨਡ ਤਰੀਕੇ ਨਾਲ ਇਹ ਵਾਰਦਾਤ ਨੂੰ ਅੰਜਾਮ ਦਿੰਦੇ ਸੀਗੇ, ਉਹੀ ਉਸੇ ਆਧਾਰ ਤੇ ਇਹਨਾਂ ਦੇ ਖਿਲਾਫ ਕਾਰਵਾਈ ਕਰਕੇ ਬਾਕੀ ਦੋਸ਼ੀਆਂ ਦੀ ਭਾਲ ਜਾਰੀ ਹੈ।
ਤੇ ਇਹਨਾਂ ਦੇ ਹੁਣ ਜਦੋਂ ਅਦਾਲਤ 'ਚ ਪੇਸ਼ ਕਰਨ ਤੋਂ ਬਾਅਦ ਕਿੰਨੇ ਕੁ ਦਿਨਾਂ ਦਾ ਰਿਮਾਂਡ ਮਿਲਿਆ ਸਰ?
ਇਹਨਾਂ ਨੂੰ ਅੱਜ ਪੇਸ਼ ਕੀਤਾ ਗਿਆ ਸੀ ਤੇ ਇਹਨਾਂ ਦਾ 2 ਦਿਨ ਦਾ ਰਿਮਾਂਡ ਹਾਸਲ ਕੀਤਾ।
ਪਟਿਆਲਾ ਤੋਂ ਪ੍ਰਭਸਿਮਰਨ ਸਿੰਘ ਦੀ ਰਿਪੋਰਟ, ਕੈਮਰਾ ਪਰਸਨ ਮਨਿੰਦਰ ਦੇ ਨਾਲ the unmute.